ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ, ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਮਸਾਂ-ਮਸਾਂ ਵਿਆਹ ਹੋਇਆ ਸੀ। ਮੈਂ ਬੜਾ ਉਦਾਸ ਰਹਿੰਦਾ ਸੀ ਕਿਉਂਕਿ ਮੇਰਾ ਕਿਤੇ ਵਿਆਹ ਨਹੀਂ ਹੁੰਦਾ ਸੀ। ਸਾਰੇ ਮੈਨੂੰ ਕਹਿੰਦੇ ਸੀ, ਤੂੰ ਤਾਂ ਕੁਆਰਾ ਹੀ ਰਹਿ ਜਾਣਾ, ਲੱਗਦਾ ਹੁਣ ਲੋਕ ਤੈਨੂੰ ਛੜਾ ਛੜਾ ਕਹਿ ਕੇ ਛੇੜਿਆ ਕਰਨਗੇ। ਮੇਰਾ ਮਨ ਬੜਾ ਦੁਖੀ ਹੁੰਦਾ ਸੀ। ਮੈਂ ਗੱਡੀ ਦਾ ਡਰਾਈਵਰ ਸੀ, ਪਰ ਹਾਲੇ ਤੱਕ ਮੇਰਾ ਵਿਆਹ ਹੀ ਨਹੀਂ ਹੋਇਆ ਸੀ। ਮੈਂ ਕਿਸੇ ਦੀ ਗੱਡੀ ਚਲਾਉਂਦਾ ਸੀ ਤੇ ਡਰਾਈਵਰੀ ਕਰਦਾ ਸੀ। ਮੈਨੂੰ ਪੈਸੇ ਮਿਲਦੇ ਸੀ ਤੇ ਮਾਲਕ ਹੀ ਮੈਨੂੰ ਗੱਡੀ ਤੇ ਗੇੜੇ ਦਿੰਦਾ ਹੁੰਦਾ ਸੀ ਤੇ ਮੈਂ ਸਵਾਰੀ ਨੂੰ ਉੱਥੋਂ ਤੱਕ ਪਹੁੰਚਾ ਦਿੰਦਾ ਹੁੰਦਾ ਸੀ। ਮੇਰਾ ਮਾਲਕ ਕਾਫੀ ਪੁਰਾਣਾ ਸੀ ਤੇ ਉਹ ਬੁੱਢਾ ਹੋ ਗਿਆ ਸੀ। ਉਹਦੇ ਕੋਲੋਂ ਡਰਾਈਵਰੀ ਨਹੀਂ ਹੁੰਦੀ ਸੀ ਤੇ ਉਹਦੇ ਬੱਚੇ ਬਾਹਰਲੇ ਦੇਸ਼ਾਂ ਵਿੱਚ ਸੀ। ਇਸ ਲਈ ਉਹਨੇ ਮੈਨੂੰ ਡਰਾਈਵਰ ਰੱਖ ਲਿਆ ਸੀ ਕਿਉਂਕਿ ਮੈਂ ਕੋਈ ਨਸ਼ਾ ਨਹੀਂ ਕਰਦਾ ਸੀ ਤੇ ਪਿੰਡ ਦਾ ਰਹਿਣ ਵਾਲਾ ਸੀ। ਇਸ ਕਰਕੇ ਉਹਨੂੰ ਮੈਂ ਚੰਗਾ ਲੱਗਿਆ ਤੇ ਉਹਨੇ ਮੈਨੂੰ ਇਹ ਕੰਮ ਦੇ ਦਿੱਤਾ। ਮੈਨੂੰ ਵੀ ਲੱਗਿਆ ਕਿ ਇਹ ਕੰਮ ਸਭ ਤੋਂ ਵਧੀਆ ਤੇ ਸਾਫ਼ ਸੁਥਰਾ। ਮੈਂ ਡਰਾਈਵਰੀ ਵਧੀਆ ਕਰਦਾ ਸੀ। ਮਾਲਕ ਨੂੰ ਮੇਰੇ ਤੇ ਬਹੁਤ ਯਕੀਨ ਸੀ, ਇਸ ਕਰਕੇ ਉਹ ਮੈਨੂੰ ਆਪਣੀ ਮਹਿੰਗੀ ਗੱਡੀ ਵੀ ਫੜਾ ਦਿੰਦਾ ਸੀ। ਮੈਂ ਕਦੀ-ਕਦੀ ਉਹਨੂੰ ਉਹਦੀ ਰਿਸ਼ਤੇਦਾਰੀ ਵਿੱਚ ਵੀ ਲੈ ਕੇ ਜਾਂਦਾ ਸੀ। ਉਹਦੇ ਹਰ ਕੰਮ ਤੇ ਆਖੇ ਲੱਗ ਜਾਂਦਾ ਹੁੰਦਾ ਸੀ। ਉਹਨੂੰ ਮੇਰੇ ਤੋਂ ਬਹੁਤ ਖੁਸ਼ੀ ਹੁੰਦੀ ਸੀ। ਮਾਲਕ ਦੀ ਇੱਕ ਕੁੜੀ ਸੀ ਜਿਹੜੀ ਹਮੇਸ਼ਾ ਮੈਨੂੰ ਕਹਿੰਦੀ ਹੁੰਦੀ ਸੀ ਕਿ ਜੱਸੇ, ਤੂੰ ਮੇਰੇ ਪਾਪਾ ਦਾ ਧਿਆਨ ਰੱਖਿਆ ਕਰ। ਮੈਂ ਉਹਨੂੰ ਵੱਡੀਆਂ ਭੈਣਾਂ ਵਾਂਗੂ ਸਮਝਦਾ ਸੀ। ਉਹ ਹੈ ਵੀ ਬਹੁਤ ਚੰਗੀ ਸੀ। ਜਦੋਂ ਵੀ ਆਉਂਦੀ ਤਾਂ ਮੇਰੇ ਲਈ ਕੁਝ ਨਾ ਕੁਝ ਲੈ ਕੇ ਹੀ ਆਉਂਦੀ ਹੁੰਦੀ ਸੀ। ਮਾਲਕ ਦੇ ਨੂੰਹ ਪੁੱਤ ਬਾਹਰਲੇ ਦੇਸ਼ ਵਿੱਚ ਸੀ ਤੇ ਇੱਕ ਕੁੜੀ ਤੇ ਜਵਾਈ ਸੀ ਜਿਹੜੇ ਉਹਦੇ ਕੋਲ ਆਉਂਦੇ ਜਾਂਦੇ ਸੀ। ਮਾਲਕ ਦੀ ਘਰਵਾਲੀ ਨੂੰ ਮਰੀ ਨੂੰ ਪੂਰੇ ਪੰਜ ਸਾਲ ਹੋ ਗਏ ਸੀ ਤੇ ਉਹੀ ਇਕੱਲਾ ਰਹਿੰਦਾ ਸੀ। ਮੈਂ ਹੀ ਉਹਦਾ ਸਹਾਰਾ ਸੀ। ਮੈਂ ਉਹਦੇ ਨਾਲ ਰਹਿੰਦਾ ਸੀ, ਉਹਦਾ ਦੁੱਖ ਸੁੱਖ ਦੇਖਦਾ ਹੁੰਦਾ ਸੀ। ਜਦੋਂ ਮੈਨੂੰ ਜਦੋਂ ਮੈਨੂੰ ਕਿਤੇ ਵੀ ਕੋਈ ਕੰਮ ਨਹੀਂ ਮਿਲਦਾ ਸੀ ਤਾਂ ਇੱਕ ਦਿਨ ਮਾਲਕ ਨੇ ਮੈਨੂੰ ਇਹ ਕੰਮ ਦੇ ਦਿੱਤਾ ਸੀ। ਮੈਂ ਉਸ ਦਿਨ ਤੋਂ ਹੀ ਘਰੋਂ ਨਿਕਲ ਗਿਆ ਸੀ ਤੇ ਮਾਲਕ ਦੇ ਕੋਲ ਹੀ ਰਹਿਣ ਲੱਗ ਪਿਆ ਸੀ। ਉਸ ਦਿਨ ਮੈਂ ਪਹਿਲੇ ਦਿਨ ਮਾਲਕ ਕੋਲ ਗਿਆ ਸੀ ਤਾਂ ਮੈਨੂੰ ਉਹਨੂੰ ਮੇਰੀਆਂ ਕੁਝ ਗੱਲਾਂ ਚੰਗੀਆਂ ਲੱਗੀਆਂ ਸੀ, ਇਸ ਲਈ ਉਹਨੇ ਮੈਨੂੰ ਆਪਣੇ ਘਰ ਹੀ ਕੰਮ ਤੇ ਰੱਖ ਲਿਆ ਸੀ। ਹੌਲੀ-ਹੌਲੀ ਮੈਂ ਉਹਦਾ ਡਰਾਈਵਰ ਲੱਗ ਗਿਆ ਸੀ। ਮੈਂ ਉਹਦੀ ਬਹੁਤ ਸੇਵਾ ਵੀ ਕਰਦਾ ਸੀ ਤੇ ਧਿਆਨ ਵੀ ਰੱਖਦਾ ਸੀ। ਉਹਦੇ ਕੋਲ ਕਾਫੀ ਪੁਰਾਣੇ ਗਾਹਕਾਂ ਦੇ ਨੰਬਰ ਸੀ ਜਿਹੜੇ ਉਹਨੂੰ ਫੋਨ ਕਰਦੇ ਸੀ ਤੇ ਮੈਂ ਗਾਹਕ ਦਾ ਨੰਬਰ ਲੈ ਕੇ ਫੋਨ ਕਰਦਾ ਤੇ ਗੱਡੀ ਗਾਹਕ ਦੇ ਦੱਸੇ ਹੋਏ ਐਡਰੈਸ ਤੇ ਲੈ ਜਾਂਦਾ ਸੀ। ਇੱਕ ਦਿਨ ਮੇਰੀ ਗੱਡੀ ਦੇ ਵਿੱਚ ਇੱਕ ਕੁੜੀ ਬੈਠੀ ਸੀ ਜਿਹਦੀ ਤਕਰੀਬਨ ਉਮਰ ਤੀਹ ਕੁ ਸਾਲ ਦੀ ਸੀ ਤੇ ਮੈਂ ਵੀ ਤੇਤੀ ਕੁ ਸਾਲ ਦਾ ਸੀ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਕਿੱਥੇ ਜਾਣਾ? ਉਹਨੇ ਮੈਨੂੰ ਆਪਣਾ ਐਡਰੈਸ ਦੇ ਦਿੱਤਾ ਸੀ। ਮੈਂ ਸ਼ੀਸ਼ੇ ਵਿੱਚੋਂ ਉਹਦੇ ਵੱਲ ਵੇਖਦਾ ਸੀ, ਉਹ ਵੀ ਮੇਰੇ ਵੱਲ ਵੇਖਦੀ ਸੀ। ਦੇਖਣ ਨੂੰ ਕੁੜੀ ਕਾਫੀ ਜਵਾਨ ਲੱਗਦੀ ਸੀ। ਮੈਂ ਉਹਨੂੰ ਕਿਹਾ ਕਿ ਤੁਹਾਡਾ ਨਾਮ ਕੀ ਆ? ਉਹ ਮੈਨੂੰ ਕਹਿੰਦੀ, ਮੇਰਾ ਨਾਮ ਨਿਸ਼ਾ। ਮੈਂ ਅਚਾਨਕ ਹੀ ਉਹਦੇ ਨਾਲ ਗੱਲ ਕਰਨ ਲੱਗ ਪਿਆ ਸੀ, ਨਹੀਂ ਤਾਂ ਮੈਂ ਵੈਸੇ ਕਿਸੇ ਕੁੜੀ ਨੂੰ ਬੁਲਾਉਂਦਾ ਵੀ ਨਹੀਂ ਸੀ।
ਬਸ ਆਪਣੇ ਕੰਮ ਨਾਲ ਹੀ ਮਤਲਬ ਰੱਖਦਾ ਸੀ। ਪਤਾ ਨਹੀਂ ਮੈਂ ਕਿਉਂ ਉਹਦੇ ਨਾਲ ਗੱਲਾਂ ਹੀ ਕਰਨ ਲੱਗ ਪਿਆ ਸੀ। ਮੈਂ ਉਹਨੂੰ ਉਹਦੇ ਦੱਸੇ ਹੋਏ ਐਡਰੈਸ ਤੇ ਲੈ ਗਿਆ। ਉੱਥੇ ਕਾਫੀ ਕੁੜੀਆਂ ਤੇ ਮੁੰਡੇ ਵੀ ਸੀ। ਸ਼ਾਇਦ ਉਹ ਥਾਂ ਇੱਕ ਪਿਆਰ ਕਰਨ ਵਾਲੇ ਜੋੜਿਆਂ ਦੀ ਸੀ। ਉਹਨੂੰ ਉੱਥੇ ਉਤਾਰ ਕੇ ਗੱਡੀ ਵਾਪਸ ਲੈ ਕੇ ਚੱਲਾ ਸੀ ਤਾਂ ਉਹਨੇ ਮੈਨੂੰ ਰੋਕ ਕੇ ਕਿਹਾ ਕਿ ਤੁਸੀਂ ਮੈਨੂੰ ਲੈਣ ਵੀ ਇੱਥੋਂ ਹੀ ਆ ਜਾਇਓ। ਮੈਂ ਸ਼ਾਮ ਦੇ ਪੂਰੇ ਪੰਜ ਵਜੇ ਉਹਨੂੰ ਲੈਣ ਜਾਣਾ ਸੀ। ਮੈਂ ਆਪਣੇ ਮਾਲਕ ਦੇ ਕੋਲ ਆਉਣ ਤੋਂ ਪਹਿਲਾਂ ਹੋਰ ਵੀ ਕਿਤੇ ਦੋ ਗੇੜੇ ਲਾ ਲਏ ਸੀ ਤੇ ਮੇਰੇ ਕੋਲ ਪੈਸੇ ਵੀ ਹੋ ਗਏ ਸੀ। ਮੈਂ ਫਿਰ ਸ਼ਾਮ ਦੇ ਚਾਰ ਵਜੇ ਫਿਰ ਘਰੋਂ ਤੁਰ ਪਿਆ ਸੀ ਤੇ ਉਸ ਕੁੜੀ ਨੂੰ ਲੈਣ ਲਈ ਉਸ ਥਾਂ ਤੇ ਹੀ ਪਹੁੰਚ ਗਿਆ ਜਿੱਥੇ ਉਹ ਖੜ੍ਹੀ ਸੀ। ਉਹਦੀ ਹਾਲਤ ਤਾਂ ਕਾਫੀ ਵਿਗੜੀ ਹੋਈ ਜਿਹੀ ਸੀ, ਵਾਲ ਵੀ ਖਿਲਰੇ ਹੋਏ ਸੀ, ਚਿਹਰੇ ਦਾ ਰੰਗ ਵੀ ਬਦਲਿਆ ਹੋਇਆ ਸੀ। ਹੁਣ ਤਾਂ ਮੈਨੂੰ ਉਹਦੀ ਗਰਦਨ ਤੇ ਕੁਝ ਨਿਸ਼ਾਨ ਵੀ ਲੱਗ ਰਹੇ ਸੀ। ਮੈਂ ਉਹਨੂੰ ਪੁੱਛਿਆ ਕਿ ਤੁਹਾਨੂੰ ਕੀ ਹੋਇਆ, ਕਿਸੇ ਨਾਲ ਲੜਾਈ ਝਗੜਾ ਹੋ ਗਿਆ? ਤਾਂ ਉਹ ਕਹਿਣ ਲੱਗੀ, ਨਹੀਂ, ਬਸ ਵੈਸੇ ਹੀ ਆ, ਤੇ ਤੂੰ ਆਪਣੀ ਗੱਡੀ ਚਲਾਉਣ ਵੱਲ ਧਿਆਨ ਦੇ, ਤੈਨੂੰ ਮੇਰੀ ਹਾਲਤ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਮੇਰੇ ਕੋਲੋਂ ਰਹਿ ਨਹੀਂ ਹੋਇਆ। ਮੈਂ ਉਹਨੂੰ ਕਿਹਾ, ਮੈਨੂੰ ਦੱਸੋ, ਤੁਹਾਨੂੰ ਕਿਸੇ ਮੁੰਡੇ ਨੇ ਛੇੜਿਆ ਜਾਂ ਫਿਰ ਕੋਈ ਹੋਰ ਪ੍ਰੋਬਲਮ ਹੋਈ ਆ? ਮੈਂ ਤੁਹਾਡੇ ਨਾਲ ਖੜ੍ਹਾ। ਮੈਂ ਆਪਣੇ ਗਾਹਕਾਂ ਦੇ ਹੱਕਾਂ ਵਿੱਚ ਹੀ ਬੋਲਦਾ ਸੀ। ਤੁਸੀਂ ਮੈਨੂੰ ਦੱਸੋ ਤੁਹਾਨੂੰ ਕੀ ਹੋਇਆ? ਉਹ ਮੇਰੇ ਕੋਲੋਂ ਬਿਲਕੁਲ ਵੀ ਝਿਜਕੀ ਨਹੀਂ ਤੇ ਕਹਿਣ ਲੱਗੀ ਕਿ ਮੈਂ ਕਿਸੇ ਨਾਲ ਆਪਣਾ ਆਪਣਾ ਜਿਸਮ ਸਾਂਝਾ ਕਰਕੇ ਆਈ ਹਾਂ। ਮੈਂ ਉਹਨੂੰ ਕਿਹਾ ਕਿ ਤੁਸੀਂ ਇੱਦਾਂ ਕਿਉਂ ਕਰਦੇ ਹੋ, ਤੁਹਾਨੂੰ ਕੀ ਲੋੜ ਪੈ ਗਈ ਕਿਸੇ ਨਾਲ ਜਿਸਮ ਸਾਂਝਾ ਕਰਨ ਦੀ? ਤੂੰ ਤਾਂ ਦੇਖਣ ਨੂੰ ਚੰਗੀ ਭਲੀ ਤੇ ਪੜ੍ਹੀ ਲਿਖੀ ਕੁੜੀ ਲੱਗਦੀ ਐ। ਉਹ ਕਹਿਣ ਲੱਗੀ, ਹਾਂ, ਪੜ੍ਹੀ ਲਿਖੀ ਹਾਂ, ਪਰ ਨੌਕਰੀ ਨਹੀਂ ਮਿਲੀ, ਇਸ ਲਈ ਜਦੋਂ ਪੈਸਿਆਂ ਦੀ ਜ਼ਿਆਦਾ ਲੋੜ ਹੁੰਦੀ ਆ ਤਾਂ ਕਿਸੇ ਨਾਲ ਆਪਣਾ ਜਿਸਮ ਸਾਂਝਾ ਕਰਕੇ ਆਪਣਾ ਟਾਈਮ ਪਾਸ ਕਰ ਲੈਂਦੀ ਹਾਂ। ਮੈਂ ਉਹਨੂੰ ਕਿਹਾ ਕਿ ਤੁਹਾਡੇ ਘਰ ਕਮਾਉਣ ਵਾਲਾ ਕੋਈ ਨਹੀਂ ਆ? ਤਾਂ ਉਹ ਕਹਿਣ ਲੱਗੀ, ਬਸ ਇਕੱਲਾ ਮੇਰਾ ਪਿਓ ਹੀ ਆ, ਮੇਰਾ ਭਰਾ ਨਸ਼ੇ ਕਰਦਾ, ਉਹ ਘਰ ਕੁਝ ਵੀ ਨਹੀਂ ਦਿੰਦੇ ਤੇ ਮੈਂ ਆਪਣਾ ਖਰਚਾ ਆਪ ਹੀ ਕਰਦੀ ਹਾਂ ਤੇ ਨਾਲੇ ਪੜ੍ਹਾਈ ਵੱਲ ਵੀ ਧਿਆਨ ਦਿੰਦੀ ਹਾਂ। ਮੈਨੂੰ ਉਹਦੇ ਤੇ ਯਕੀਨ ਨਹੀਂ ਹੁੰਦਾ ਸੀ। ਮੈਂ ਕਿਹਾ ਕਿ ਤੂੰ ਸੱਚੀ ਇਹ ਗੱਲ ਦੱਸਦੀ ਹੈ ਜਾਂ ਫਿਰ ਝੂਠ ਹੀ ਗੱਲ ਬਣਾ ਲਈ? ਤੇਰੇ ਰਹਿਣ ਸਹਿਣ ਤੇ ਤੇਰੀ ਸ਼ਕਲ ਤੋਂ ਤਾਂ ਤੂੰ ਬਿਲਕੁਲ ਵੀ ਇੱਦਾਂ ਦੀ ਨਹੀਂ ਲੱਗਦੀ। ਉਹ ਕਹਿਣ ਲੱਗੀ ਕਿ ਕਿਉਂ ਨਹੀਂ ਲੱਗਦੀ, ਸਾਰਿਆਂ ਨੂੰ ਮੇਰਾ ਪਤਾ। ਮੈਂ ਉਹਨੂੰ ਕਿਹਾ ਕਿ ਪਰ ਮੈਨੂੰ ਤੇਰੇ ਬਾਰੇ ਕੁਝ ਨਹੀਂ ਪਤਾ। ਉਹ ਕਹਿਣ ਲੱਗੀ ਕਿ ਤੂੰ ਆਪਣੀ ਘਰਵਾਲੀ ਦੇ ਨਾਲ ਘਰੇ ਰਹਿੰਦਾ ਹੋਵੇਂਗਾ, ਇਸ ਲਈ ਤੈਨੂੰ ਕੁਝ ਨਹੀਂ ਪਤਾ ਤੇ ਆਪਣੇ ਘਰ ਪਰਿਵਾਰ ਨਾਲ ਜੁੜਿਆ ਹੋਵੇਂਗਾ, ਇਸ ਲਈ ਤੈਨੂੰ ਮੇਰੀ ਗੱਲ ਤੇ ਯਕੀਨ ਵੀ ਨਹੀਂ ਹੋਣਾ। ਮੈਂ ਉਹਨੂੰ ਕਿਹਾ ਕਿ ਮੈਂ ਤਾਂ ਹਜੇ ਕੁਆਰਾ, ਮੇਰਾ ਵਿਆਹ ਨਹੀਂ ਹੋਇਆ, ਪਰ ਮੈਂ ਤੇਰੀ ਇਹ ਗੱਲ ਸੁਣ ਕੇ ਤਾਂ ਹੈਰਾਨ ਜਿਹਾ ਹੋ ਗਿਆ। ਮੈਂ ਉਹਨੂੰ ਕਿਹਾ ਕਿ ਤੂੰ ਉੱਥੇ ਕਿੱਦਾਂ ਕਿਸੇ ਮੁੰਡੇ ਨਾਲ ਆਪਣਾ ਜਿਸਮ ਕਰ ਸਾਂਝਾ ਕਰ ਲੈਂਦੀ ਹੈ? ਤਾਂ ਉਹ ਕਹਿਣ ਲੱਗੀ ਕਿ ਜਦੋਂ ਪੈਸਿਆਂ ਦੀ ਲੋੜ ਹੋਵੇ ਤਾਂ ਬਹੁਤ ਕੁਝ ਕਰਨਾ ਪੈਂਦਾ, ਮੈਨੂੰ ਵੀ ਪੈਸਿਆਂ ਦੀ ਲੋੜ ਸੀ ਤੇ ਮੈਂ ਅਗਲੀ ਕਲਾਸ ਦੀ ਐਡਮਿਸ਼ਨ ਦੇਣੀ, ਇਸ ਲਈ ਮੈਨੂੰ ਕਦੀ-ਕਦੀ ਇਹ ਕੰਮ ਕਰਨਾ ਪੈਂਦਾ। ਮੈਂ ਕਿਹਾ ਕਿ ਤੁਹਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਇਹ ਗੱਲ ਬਹੁਤ ਗਲਤ ਆ। ਤੁਹਾਡੇ ਲਈ ਪੜ੍ਹ ਲਿਖ ਕੇ ਔਰਤਾਂ ਫਿਰ ਵੀ ਕਿਸੇ ਦੀ ਹਵਸ ਨੂੰ ਬਰਦਾਸ਼ਤ ਕਰਦੀਆਂ।
ਉਹ ਕਹਿਣ ਲੱਗੀ ਕਿ ਚੱਲ ਮੈਨੂੰ ਤੂੰ ਤੂੰ ਪੈਸੇ ਦੇ ਦਿਆ ਕਰ, ਮੈਂ ਕਿਸੇ ਨਾਲ ਇਹ ਕੰਮ ਨਹੀਂ ਕਰਦੀ, ਮੇਰਾ ਖਰਚਾ ਕੋਈ ਚੁੱਕ ਨਹੀਂ ਸਕਦਾ ਤੇ ਵਾਧੂ ਦੀਆਂ ਗੱਲਾਂ ਮੈਂ ਕਿਸੇ ਕੋਲੋਂ ਸੁਣ ਨਹੀਂ ਸਕਦੀ। ਮੈਨੂੰ ਆਪਣੇ ਕੰਮ ਨਾਲ ਮਤਲਬ ਹੁੰਦਾ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਮੈਂ ਉਹਨੂੰ ਕਿਹਾ ਕਿ ਅੱਜ ਕੱਲ੍ਹ ਜ਼ਮਾਨਾ ਬਹੁਤ ਖਰਾਬ ਆ, ਤੁਹਾਨੂੰ ਇਸ ਤਰ੍ਹਾਂ ਹਰ ਕਿਸੇ ਨਾਲ ਆਪਣਾ ਜਿਸਮ ਸਾਂਝਾ ਨਹੀਂ ਕਰਨਾ ਚਾਹੀਦਾ, ਮਾੜੇ ਟਾਈਮ ਦਾ ਪਤਾ ਨਹੀਂ ਹੁੰਦਾ। ਮੈਂ ਉਹਦੇ ਨਾਲ ਇਹੋ ਜਿਹੀਆਂ ਗੱਲਾਂ ਕਰਦਾ ਸੀ, ਪਰ ਉਹਨੂੰ ਕੋਈ ਸ਼ਰਮ ਨਹੀਂ ਸੀ। ਉਹਨੇ ਤਾਂ ਇੰਨਾ ਕੁਝ ਕਰਕੇ ਪੈਸੇ ਲਏ ਸੀ ਤੇ ਕਿਸੇ ਕੰਮ ਲਈ ਵਰਤਣੇ ਸੀ। ਮੈਂ ਫਿਰ ਵੀ ਚੁੱਪ ਨਹੀਂ ਰਿਹਾ ਤੇ ਮੈਂ ਉਹਨੂੰ ਕਿਹਾ ਕਿ ਹਮੇਸ਼ਾ ਬੰਦੇ ਦੀ ਮਿਹਨਤ ਦੀ ਕਮਾਈ ਹੀ ਖਾਣੀ ਚਾਹੀਦੀ ਆ ਤੇ ਇਹੋ ਜਿਹੇ ਕੰਮ ਕਰਨੇ ਬਹੁਤ ਹੀ ਮਾੜੀ ਗੱਲ ਆ। ਉਹ ਮੈਨੂੰ ਕਹਿਣ ਲੱਗੀ ਕਿ ਤੈਨੂੰ ਮੇਰੇ ਕੰਮ ਨਾਲ ਜਾਂ ਮੇਰੀ ਮਾੜੀ ਚੰਗੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ, ਆਪਣੀ ਗੱਡੀ ਚਲਾਉਣ ਵੱਲ ਧਿਆਨ ਦੇ, ਮੈਂ ਤੈਨੂੰ ਪਹਿਲਾਂ ਵੀ ਇਹ ਗੱਲ ਕਹਿ ਚੁੱਕੀ ਹਾਂ। ਮੈਂ ਚੁੱਪ ਹੋ ਗਿਆ ਸੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਸੀ ਕਿ ਇਹਨੇ ਇੱਦਾਂ ਕਿਉਂ ਕੀਤਾ ਤੇ ਇਹ ਕਿਉਂ ਕਰਦੀ ਆ। ਮੈਨੂੰ ਕੁੜੀ ਚੰਗੀ ਲੱਗਦੀ ਸੀ, ਪਰ ਫਿਰ ਵੀ ਉਹ ਮੈਨੂੰ ਗੱਲ ਦੇ ਜਵਾਬ ਦਿੰਦੀ ਰਹੀ। ਮੈਂ ਉਹਨੂੰ ਕਿਹਾ ਕਿ ਤੁਹਾਨੂੰ ਆਪਣੀ ਇੱਜ਼ਤ ਵੱਲ ਧਿਆਨ ਦੇਣਾ ਚਾਹੀਦਾ। ਉਹ ਕਹਿਣ ਲੱਗੀ ਕਿ ਇੱਜ਼ਤ ਨੂੰ ਮੈਂ ਕੀ ਕਰਾਂ, ਮੈਨੂੰ ਪੈਸਿਆਂ ਦੀ ਲੋੜ ਹੁੰਦੀ ਆ, ਮੇਰੀ ਇੱਜ਼ਤ ਮੇਰੇ ਕੋਲ ਆ, ਮੈਂ ਸ਼ਰੇਆਮ ਕਿਸੇ ਨਾਲ ਤੁਰੀ ਫਿਰਦੀ ਤੁਰੀ ਨਹੀਂ ਫਿਰਦੀ, ਮੈਂ ਸੌ ਪਰਦੇ ਰੱਖਦੀ ਆ। ਮੈਂ ਕਿਹਾ ਅੱਛਾ ਠੀਕ ਆ। ਉਹਦੀ ਗੱਲ ਸੁਣ ਕੇ ਮੈਂ ਚੁੱਪ ਕਰ ਗਿਆ। ਮੈਨੂੰ ਪਤਾ ਸੀ ਕਿ ਔਰਤਾਂ ਨਾਲ ਜ਼ਿਆਦਾ ਬਹਿਸ ਕਰਨ ਦੀ ਕੋਈ ਲੋੜ ਨਹੀਂ, ਇਸ ਤਰ੍ਹਾਂ ਗੱਲਬਾਤ ਵੱਧਦੀ ਵੱਧ ਜਾਂਦੀ ਹੈ। ਮੈਂ ਚੁੱਪ ਕਰਕੇ ਗੱਡੀ ਚਲਾਉਂਦਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਸੱਚੀ ਕੁਆਰਾ ਹੀ ਆ ਹਜੇ? ਮੈਂ ਉਹਨੂੰ ਕਿਹਾ ਕਿ ਹਾਂ, ਮੇਰਾ ਹਜੇ ਕਿਤੇ ਵੀ ਵਿਆਹ ਨਹੀਂ ਹੋਇਆ, ਇੱਥੋਂ ਤੱਕ ਕਿ ਮੇਰਾ ਤਾਂ ਕਿਸੇ ਨਾਲ ਰਿਸ਼ਤਾ ਵੀ ਨਹੀਂ ਹੋਇਆ ਤੇ ਨਾ ਹੀ ਮੇਰਾ ਰਿਸ਼ਤਾ ਕਿਤੇ ਸਿਰੇ ਚੜ੍ਹਦਾ। ਮੈਂ ਤਾਂ ਅਜੇ ਕੁਆਰਾ ਹੀ ਆ। ਮੈਨੂੰ ਹਰ ਕੋਈ ਕੁੜੀ ਨਿੰਦ ਕੇ ਹੀ ਚਲੀ ਜਾਂਦੀ ਆ। ਜੇ ਕੋਈ ਤੁਹਾਡੀ ਨਿਗਾਹ ਵਿੱਚ ਕੁੜੀ ਹੋਵੇ ਤਾਂ ਮੇਰਾ ਰਿਸ਼ਤਾ ਜ਼ਰੂਰ ਕਰਵਾ ਦਿਓ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਰਿਸ਼ਤੇ ਨਹੀਂ ਕਰਵਾਉਂਦੀ। ਮੈਂ ਉਹਨੂੰ ਕਿਹਾ ਕਿ ਮੈਂ ਬਹੁਤ ਚੰਗਾ ਮੁੰਡਾ, ਮੈਂ ਕੋਈ ਨਸ਼ਾ ਨਹੀਂ ਕਰਦਾ, ਬਸ ਮੈਨੂੰ ਇੱਕ ਕੁੜੀ ਚੰਗੀ ਚਾਹੀਦੀ ਆ ਜਿਹੜੀ ਮੇਰੇ ਘਰ ਨੂੰ ਸਾਂਭ ਲਵੇ। ਮੈਂ ਆਪਣੇ ਮਾਂ ਪਿਓ ਦਾ ਇਕਲੌਤਾ ਪੁੱਤ ਹਾਂ। ਮੇਰੇ ਮਾਂ ਪਿਓ ਮੇਰੇ ਲਈ ਕਾਫੀ ਰਿਸ਼ਤੇ ਵੀ ਦੇਖ ਚੁੱਕੇ ਆ, ਉਹਨਾਂ ਨੂੰ ਮੇਰੇ ਲਈ ਕੋਈ ਕੁੜੀ ਨਹੀਂ ਮਿਲ ਰਹੀ। ਇਸ ਲਈ ਜੇ ਕੋਈ ਕੁੜੀ ਹੋਵੇ ਤਾਂ ਮੇਰਾ ਰਿਸ਼ਤਾ ਜ਼ਰੂਰ ਜ਼ਰੂਰ ਕਰਵਾ ਦਿਓ, ਮੈਂ ਹੁਣ ਵਿਆਹ ਕਰਵਾ ਲਵਾਂ, ਪਰ ਮੈਨੂੰ ਕੋਈ ਕੁੜੀ ਪਸੰਦ ਹੀ ਨਹੀਂ ਕਰਦੀ। ਮੇਰੀ ਗੱਲ ਸੁਣ ਕੇ ਉਹ ਹੱਸ ਪਈ ਤੇ ਕਹਿਣ ਲੱਗੀ, ਕਿਉਂ ਤੂੰ ਕੁੜੀਆਂ ਪਿੱਛੇ ਉਦਾਸ ਰਹਿੰਦਾ ਏਂ? ਤੈਨੂੰ ਤਰਸਣ ਦੀ ਕੋਈ ਲੋੜ ਨਹੀਂ। ਜਿੱਥੇ ਮੈਂ ਗਈ ਸੀ ਉੱਥੇ ਵੰਨ ਸੁਵੰਨੀਆਂ ਕੁੜੀਆਂ ਸੀ। ਤੂੰ ਜਿੱਦਾਂ ਦੀ ਮਰਜ਼ੀ ਕੁੜੀ ਦੇ ਨਾਲ ਵਿਆਹ ਵੀ ਕਰਵਾ ਸਕਦਾ ਏਂ। ਜੇ ਨਹੀਂ ਵਿਆਹ ਕਰਵਾਉਣਾ ਤਾਂ ਤੂੰ ਆਪਣਾ ਮਨ ਵੀ ਉਹਨਾਂ ਦੇ ਨਾਲ ਪਰਚਾ ਸਕਦਾ, ਤੂੰ ਆਪਣੀ ਖੁਸ਼ੀ ਉਹਨਾਂ ਦੇ ਨਾਲ ਪੂਰੀ ਵੀ ਕਰ ਸਕਦਾ। ਉੱਥੇ ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਜੋ ਤੈਨੂੰ ਮਨ੍ਹਾ ਨਹੀਂ ਕਰਨਗੀਆਂ। ਮੈਂ ਉਹਨੂੰ ਕਿਹਾ ਕਿ ਮੈਂ ਵਿਆਹ ਕਰਵਾਉਣਾ ਚਾਹੁੰਦਾ, ਮੈਂ ਇਸ ਤਰ੍ਹਾਂ ਕੁੜੀਆਂ ਦੇ ਨਾਲ ਨਹੀਂ ਕੁਝ ਵੀ ਕਰਨਾ ਚਾਹੁੰਦਾ ਤੇ ਨਾ ਹੀ ਮੈਂ ਕਿਸੇ ਕੁੜੀ ਨੂੰ ਤੇ ਧੋਖਾ ਦੇਣਾ ਚਾਹੁੰਦਾ।
ਪਰ ਉਹ ਮੈਨੂੰ ਕਹਿਣ ਲੱਗੀ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜ਼ਿਆਦਾ ਸ਼ਰੀਫ ਬਣਨ ਨਾਲ ਨਾ ਤਾਂ ਰਿਸ਼ਤੇ ਆਉਂਦੇ ਆ ਤੇ ਨਾ ਹੀ ਜ਼ਿਆਦਾ ਰਿਸ਼ਤੇ ਆਉਂਦੇ ਆ ਤੇ ਨਾ ਹੀ ਲੋਕ ਚਾਹੁੰਦੇ ਆ ਕਿ ਕਿਸੇ ਦੇ ਘਰ ਵਸ ਜਾਵੇ। ਇਸ ਲਈ ਇਹ ਕੰਮ ਵੀ ਹੁਣ ਆਪ ਹੀ ਕਰਨੇ ਪੈਂਦੇ ਆ। ਤੁਸੀਂ ਕਿਤੇ ਰਿਸ਼ਤਾ ਤਾਂ ਦੇਖ ਕੇ ਵਿਆਹ ਕਰਵਾ ਲਓ। ਮੈਂ ਉਹਨੂੰ ਕਿਹਾ ਕਿ ਮੇਰਾ ਰਿਸ਼ਤਾ ਹੀ ਨਹੀਂ ਤਾਂ ਹੁੰਦਾ, ਜੇ ਰਿਸ਼ਤਾ ਹੋਵੇ ਤਾਂ ਮੈਂ ਕਿਸੇ ਦੀਆਂ ਕਿਉਂ ਮਿੰਨਤਾਂ ਕਰਾਂ। ਮੈਂ ਉਹਨੂੰ ਚੰਗੀਆਂ ਗੱਲਾਂ ਕਰਦਾ ਸੀ, ਪਰ ਉਹ ਮੈਨੂੰ ਕਹਿਣ ਲੱਗੀ ਕਿ ਲੈ ਨੰਬਰ ਕਿਸੇ ਕੁੜੀ ਦਾ ਤੇ ਇਸ ਨੰਬਰ ਤੇ ਫੋਨ ਕਰ ਲਈਂ, ਮੈਂ ਉਹਨੂੰ ਤੇਰੇ ਬਾਰੇ ਦੱਸ ਦਿਊਂਗੀ, ਪਰ ਹਾਲੇ ਉਹ ਬਿਜੀ ਆ ਤੇ ਕਿਸੇ ਵਿਆਹ ਵਿੱਚ ਗਈ ਹੋਈ। ਜਦੋਂ ਉਹ ਫ੍ਰੀ ਹੋਈ ਤਾਂ ਉਹ ਆਪੇ ਹੀ ਗੱਲ ਕਰ ਲਊਗੀ। ਮੈਂ ਉਹਦੇ ਕੋਲੋਂ ਨੰਬਰ ਤਾਂ ਫੜ ਲਿਆ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਇਹੋ ਜਿਹੀ ਕੁੜੀ ਨਹੀਂ ਚਾਹੀਦੀ ਜਿਹੜੀ ਉਸ ਥਾਂ ਤੇ ਜਾ ਕੇ ਆਪਣਾ ਜਿਸਮ ਸਾਂਝਾ ਕਰਦੀ ਹੋਵੇ। ਤਾਂ ਉਹ ਕਹਿਣ ਲੱਗੀ ਕਿ ਤੈਨੂੰ ਹੋਰ ਕਿਹੋ ਜਿਹੀ ਕੁੜੀ ਚਾਹੀਦੀ ਆ, ਤੂੰ ਵੀ ਤਾਂ ਆਪਣਾ ਜਿਸਮ ਹੀ ਸਾਂਝਾ ਕਰਨਾ, ਤੂੰ ਕਿਹੜਾ ਉਹਦੇ ਤੋਂ ਦੂਰ ਰਹਿਣਾ। ਜਿਸਮ ਸਾਂਝਾ ਹੋਵੇ ਜਾਂ ਨਾ ਹੋਵੇ, ਤੈਨੂੰ ਆਪਣੇ ਘਰ ਵਸਾਉਣ ਨਾਲ ਮਤਲਬ ਹੋਣਾ ਚਾਹੀਦਾ। ਤਾਂ ਕੋਈ ਲੋੜਵੰਦ ਕੁੜੀ ਹੀ ਆਪਣਾ ਜਿਸਮ ਕਿਸੇ ਨਾਲ ਸਾਂਝਾ ਕਰਦੀ ਆ, ਨਹੀਂ ਤਾਂ ਅੱਜ ਕੱਲ੍ਹ ਕੁੜੀਆਂ ਵੀ ਕਿਸੇ ਨੂੰ ਕੁਝ ਨਹੀਂ ਸਮਝਦੀਆਂ। ਇਹ ਕੁੜੀ ਬਹੁਤ ਹੀ ਸ਼ਰੀਫ ਆ, ਇਹਦਾ ਨਾਮ ਕੋਮਲ ਆ, ਹਜੇ ਕਿਸੇ ਨਾਲ ਮਿਲੀ ਵੀ ਨਹੀਂ, ਪਰ ਮੈਨੂੰ ਮਿਲਾਉਣ ਵਾਲੀ ਸੀ। ਮੈਂ ਹੁਣ ਤੁਹਾਨੂੰ ਤੁਹਾਡੇ ਨਾਲ ਉਹਨੂੰ ਮਿਲਾ ਦਿਊਂਗੀ, ਤੁਸੀਂ ਇਹਨੂੰ ਫੋਨ ਜ਼ਰੂਰ ਕਰ ਲਓ ਤੇ ਬਹੁਤ ਹੀ ਚੰਗੀ ਕੁੜੀ ਆ। ਮੈਂ ਕਾਫੀ ਦੇਰ ਉਹਦੇ ਨਾਲ ਗੱਲਾਂ ਕਰਦਾ ਰਿਹਾ ਸੀ। ਉਹ ਮੈਨੂੰ ਆਪਣੇ ਬਾਰੇ ਦੱਸਦੀ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੇ ਸਾਹਮਣੇ ਹੀ ਉਹਦੇ ਨਾਲ ਗੱਲ ਕਰੂੰਗਾ। ਮੈਂ ਕੋਮਲ ਨੂੰ ਫੋਨ ਲਾਇਆ ਤਾਂ ਉਹ ਕਹਿਣ ਲੱਗੀ ਕਿ ਤੁਸੀਂ ਕੌਣ ਬੋਲ ਰਹੇ ਹੋ? ਮੈਂ ਉਹਨੂੰ ਸਭ ਕੁਝ ਦੱਸਿਆ ਤਾਂ ਇੱਕਦਮ ਉਹ ਚੁੱਪ ਹੋ ਗਈ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਤਾਂ ਉਹ ਕਹਿਣ ਲੱਗੀ ਕਿ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਮੈਂ ਤੁਹਾਡੇ ਨਾਲ ਵਿਆਹ ਕਿੱਦਾਂ ਕਰਵਾ ਲਵਾਂ, ਮੈਂ ਤਾਂ ਤੁਹਾਨੂੰ ਜਾਣਦੀ ਤੱਕ ਵੀ ਨਹੀਂ। ਤਾਂ ਮੇਰੇ ਨਾਲ ਗੱਡੀ ਵਿੱਚ ਬੈਠੀ ਕੁੜੀ ਉਹ ਉਹ ਉਹਨੂੰ ਕਹਿਣ ਲੱਗੀ ਕਿ ਹੁਣ ਤੂੰ ਇਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦੇ, ਇਹ ਬਹੁਤ ਹੀ ਚੰਗਾ ਮੁੰਡਾ, ਦਿਲ ਦਾ ਵੀ ਚੰਗਾ, ਇਹਦਾ ਨਾਮ ਜੱਸਾ ਤੇ ਤੂੰ ਇਹਨੂੰ ਫੋਨ ਕਰਕੇ ਸਭ ਕੁਝ ਆਪਣੇ ਬਾਰੇ ਦੱਸ ਦੇ। ਮੈਂ ਬਿਲਕੁਲ ਚੁੱਪ ਸੀ ਤੇ ਫੋਨ ਕੱਟ ਦਿੱਤਾ। ਹਜੇ ਕੁਝ ਦੇਰ ਹੀ ਹੋਈ ਸੀ ਤੇ ਮੈਂ ਮਨੀਸ਼ਾ ਨੂੰ ਉਹਦੇ ਘਰ ਮੂਹਰੇ ਉਤਾਰ ਕੇ ਗੱਡੀ ਲੈ ਕੇ ਆਪ ਅੱਗੇ ਚਲਾ ਗਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਉਹਨੂੰ ਫੋਨ ਕਰਾਂ। ਮੈਂ ਤਾਂ ਡਬਲ ਮਾਈਂਡਡ ਹੋਇਆ ਪਿਆ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿੱਦਾਂ ਉਹਨੂੰ ਫੋਨ ਕਰਕੇ ਦੱਸਾਂ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਮੈਂ ਹੌਸਲਾ ਜਿਹਾ ਕੀਤਾ ਤੇ ਫਿਰ ਦੁਬਾਰਾ ਉਹਨੂੰ ਫੋਨ ਕੀਤਾ। ਮੈਨੂੰ ਤੁਹਾਡਾ ਨੰਬਰ ਮਨੀਸ਼ਾ ਨੇ ਹੀ ਦਿੱਤਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਫਲਾਣੇ ਬੱਸ ਸਟਾਪ ਤੇ ਆ ਗਈ ਹਾਂ ਤੇ ਤੁਸੀਂ ਉੱਥੇ ਹੀ ਆ ਜਾਓ। ਮੈਂ ਗੱਡੀ ਲੈ ਕੇ ਫਟਾਫਟ ਉੱਥੇ ਚਲਾ ਗਿਆ। ਛੇਤੀ ਉਹਨੂੰ ਬਿਠਾ ਕੇ ਆਪਣੇ ਲਾਗੇ ਦੇ ਸ਼ਹਿਰ ਵਿੱਚ ਲੈ ਆਇਆ ਸੀ।
ਅਸੀਂ ਕਾਫੀ ਦੇਰ ਗੱਡੀ ਵਿੱਚ ਹੀ ਬੈਠੇ ਰਹੇ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਵਿਆਹ ਨਹੀਂ ਕਰਵਾ ਸਕਦੀ, ਜੇ ਮੇਰੇ ਨਾਲ ਜਿਸਮ ਨੂੰ ਸਾਂਝਾ ਕਰਨਾ ਤਾਂ ਕੁਝ ਪੈਸੇ ਦੇ ਕੇ ਮੇਰੇ ਨਾਲ ਆਪਣਾ ਜਿਸਮ ਸਾਂਝਾ ਕਰ ਤੇ ਆਪਣੀ ਖੁਆਇਸ਼ ਨੂੰ ਪੂਰੀ ਕਰ ਲੈ। ਮੈਂ ਕਿਹਾ ਨਹੀਂ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦਾ, ਮੈਂ ਸਿਰਫ ਵਿਆਹ ਹੀ ਕਰਵਾਉਣਾ। ਹਜੇ ਮੈਨੂੰ ਗੱਡੀ ਵਿੱਚ ਬੈਠੇ ਨੂੰ ਪੰਜ ਮਿੰਟ ਹੀ ਹੋਏ ਸੀ ਤੇ ਮਨੀਸ਼ਾ ਨੇ ਫਿਰ ਫੋਨ ਕੀਤਾ, ਮੈਨੂੰ ਮੇਰੇ ਘਰ ਮੂਹਰਿਓਂ ਆ ਕੇ ਲੈ ਜਾਓ। ਮੈਂ ਉਹਨੂੰ ਉੱਥੋਂ ਲੈਣ ਲਈ ਫਿਰ ਚਲਾ ਗਿਆ ਸੀ। ਤਾਂ ਉਹ ਮੈਨੂੰ ਫਿਰ ਇੱਕ ਬਗੀਚੇ ਵਿੱਚ ਲੈ ਕੇ ਗਈਆਂ। ਕਾਫੀ ਦੇਰ ਮੈਂ ਉੱਥੇ ਬੈਠਾ ਰਿਹਾ ਤੇ ਮੈਂ ਗੱਡੀ ਪਾਰਕਿੰਗ ਵਿੱਚ ਲਾਈ ਹੋਈ ਸੀ। ਉੱਥੇ ਘੁੰਮ ਫਿਰ ਕੇ ਉਹਨਾਂ ਦੋਹਾਂ ਨੇ ਫੋਟੋਆਂ ਖਿੱਚੀਆਂ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਹੁਣ ਤੁਹਾਨੂੰ ਮੈਂ ਘਰ ਉਤਾਰ ਕੇ ਮੈਂ ਵੀ ਹੁਣ ਵਾਪਸ ਘਰ ਜਾਊਂਗਾ। ਉਹ ਕਹਿਣ ਲੱਗੀਆਂ ਕਿ ਅਸੀਂ ਹਜੇ ਕਿਤੇ ਨਹੀਂ ਜਾਣਾ, ਹਜੇ ਇੱਥੇ ਹੀ ਰੁਕਣਾ। ਮੇਰੇ ਮਾਲਕ ਦਾ ਫੋਨ ਵੀ ਆ ਗਿਆ ਸੀ। ਮੈਂ ਉਹਨੂੰ ਦੱਸਿਆ ਕਿ ਸਵਾਰੀਆਂ ਹਜੇ ਘੁੰਮ ਫਿਰ ਰਹੀਆਂ ਤੇ ਜਦੋਂ ਘਰ ਆਉਣ ਲਈ ਕਹਿਣਗੀਆਂ ਮੈਂ ਉਦੋਂ ਹੀ ਉਹਨਾਂ ਨੂੰ ਲੈ ਕੇ ਆਊਂਗਾ। ਮੇਰੇ ਮਾਲਕ ਨੂੰ ਮੇਰੇ ਤੇ ਯਕੀਨ ਸੀ ਤੇ ਉਹਨੇ ਮੇਰੇ ਤੇ ਯਕੀਨ ਕੀਤਾ ਤੇ ਕਹਿਣ ਲੱਗਾ ਧਿਆਨ ਨਾਲ ਜਾਈਂ, ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਫੋਨ ਜ਼ਰੂਰ ਕਰ ਦੇਈਂ। ਕਾਫੀ ਹਨੇਰਾ ਹੋ ਗਿਆ ਸੀ। ਮੇਰੀ ਗੱਡੀ ਪਾਰਕਿੰਗ ਵਿੱਚ ਹੀ ਲੱਗੀ ਹੋਈ ਸੀ। ਰਾਤ ਦੇ ਸੱਤ ਵੱਜ ਗਏ ਸੀ। ਉਹਨਾਂ ਦੋਵਾਂ ਕੁੜੀਆਂ ਨੇ ਮੈਨੂੰ ਫਿਰ ਇੱਕ ਹੋਟਲ ਵਿੱਚ ਜਾਣ ਲਈ ਕਿਹਾ ਤੇ ਜਿੱਥੋਂ ਉਹਨਾਂ ਨੇ ਰਾਤ ਦੀ ਰੋਟੀ ਖਾਣੀ ਸੀ। ਮੈਂ ਵੀ ਉਹਨਾਂ ਦੇ ਨਾਲ ਹੀ ਚਲਾ ਗਿਆ। ਭੁੱਖ ਮੈਨੂੰ ਵੀ ਬਹੁਤ ਲੱਗੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਬੈਠੋ, ਮੈਂ ਥੋੜ੍ਹੀ ਦੇਰ ਵਿੱਚ ਆ ਜਾਊਂਗਾ। ਤਾਂ ਉਹ ਕਹਿਣ ਲੱਗੀਆਂ ਕਿ ਨਹੀਂ ਨਹੀਂ, ਤੂੰ ਵੀ ਇੱਥੇ ਹੀ ਬੈਠ, ਅਸੀਂ ਅੱਜ ਤੇਰੇ ਨਾਲ ਬੈਠ ਕੇ ਹੀ ਰਾਤ ਦੀ ਰੋਟੀ ਖਾਵਾਂਗੀਆਂ। ਮੈਂ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਧੀ ਤੇ ਫਿਰ ਉਹ ਉੱਪਰ ਚਲੀਆਂ ਗਈਆਂ ਤੇ ਮੈਨੂੰ ਵੀ ਉੱਪਰ ਜਾਣ ਲਈ ਕਹਿੰਦੀਆਂ ਸੀ। ਪਹਿਲਾਂ ਮੈਂ ਮਨ੍ਹਾ ਕੀਤਾ ਤੇ ਫਿਰ ਮੈਂ ਸੋਚਿਆ ਕਿ ਮੇਰੀ ਗੱਡੀ ਤਾਂ ਪਾਰਕਿੰਗ ਵਿੱਚ ਲੱਗੀ ਹੋਈ ਆ, ਮੈਂ ਇੱਥੇ ਬੈਠ ਕੇ ਲੋਕਾਂ ਨੂੰ ਕਿਉਂ ਵੇਖਣਾ, ਇਹਨਾਂ ਦੇ ਨਾਲ ਹੀ ਉੱਪਰ ਚਲਾ ਜਾਂਦਾ ਹਾਂ। ਮੈਂ ਕਮਰੇ ਵਿੱਚ ਗਿਆ ਤਾਂ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ। ਮਨੀਸ਼ਾ ਤੇ ਉਹਦੇ ਨਾਲ ਦੀ ਕੁੜੀ ਦੋਵੇਂ ਆਰਾਮ ਨਾਲ ਬੈੱਡ ਤੇ ਪਈਆਂ ਹੋਈਆਂ ਸੀ ਤੇ ਮੈਂ ਇੱਕ ਸਾਈਡ ਟੇਬਲ ਤੇ ਬੈਠਾ ਸੀ। ਮਨੀਸ਼ਾ ਨੇ ਮੈਨੂੰ ਬਾਂਹ ਤੋਂ ਫੜਿਆ ਤੇ ਕਹਿਣ ਲੱਗੀ, ਤੂੰ ਵੀ ਸਾਡੇ ਨਾਲ ਬੈੱਡ ਤੇ ਹੀ ਪੈ ਜਾ। ਮੈਂ ਇੱਕ ਸਾਈਡ ਤੇ ਉਹਦੀ ਗੱਲ ਮੰਨ ਕੇ ਪੈ ਗਿਆ ਸੀ। ਮੈਂ ਪਹਿਲੀ ਵਾਰ ਕੁੜੀਆਂ ਵਿੱਚ ਪਿਆ ਸੀ, ਮੈਨੂੰ ਬਹੁਤ ਸ਼ਰਮ ਆਉਂਦੀ ਸੀ, ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਪਰ ਹਰੇ ਹਜੇ ਕੁਝ ਦੇਰ ਹੀ ਹੋਈ ਸੀ ਤਾਂ ਕੋਮਲ ਮੇਰੇ ਕੋਲ ਆਈ ਤੇ ਮੇਰੇ ਮੂੰਹ ਤੇ ਹੱਥ ਫੇਰਨ ਲੱਗ ਪਈ। ਮੇਰੇ ਮੋਢਿਆਂ ਤੋਂ ਲੈ ਕੇ ਪੂਰੇ ਢਿੱਡ ਤੇ ਇਸ ਤਰ੍ਹਾਂ ਹੱਥ ਫੇਰ ਰਹੀ ਸੀ ਜਿਸ ਤਰ੍ਹਾਂ ਉਹ ਮੈਨੂੰ ਆਪਣਾ ਜਿਸਮ ਸਾਂਝਾ ਕਰਨ ਲਈ ਕਹਿੰਦੀ ਹੋਵੇ। ਮਨੀਸ਼ਾ ਨੇ ਮੇਰੀ ਸ਼ਰਟ ਦੇ ਬਟਨ ਖੋਲ੍ਹੇ ਤੇ ਹੌਲੀ-ਹੌਲੀ ਮੈਨੂੰ ਪਿਆਰ ਜਿਹਾ ਕਰਨ ਲੱਗ ਪਈ। ਮੈਂ ਤਾਂ ਇੱਕਦਮ ਕੰਬ ਕੇ ਉੱਠਿਆ ਤੇ ਉਹਨਾਂ ਦੋਹਾਂ ਨੂੰ ਆਪਣੇ ਤੋਂ ਪਰੇ ਕੀਤਾ, ਪਰ ਉਹ ਮੇਰੇ ਆਲੇ ਦੁਆਲੇ ਬੈਠ ਕੇ ਕਹਿਣ ਲੱਗੀਆਂ ਕਿ ਜੱਸੇ, ਤੂੰ ਸਾਨੂੰ ਆਪਣੇ ਆਪ ਤੋਂ ਦੂਰ ਕਿਉਂ ਕਰਦਾ ਏਂ? ਤੂੰ ਬਹੁਤ ਚੰਗਾ ਮੁੰਡਾ ਏਂ, ਸਾਡੇ ਨਾਲ ਵੀ ਇੱਕ ਵਾਰ ਆਪਣਾ ਜਿਸਮ ਸਾਂਝਾ ਕਰ ਲੈ। ਅਸੀਂ ਕਿੰਨੀ ਉਮੀਦ ਨਾਲ ਹੀ ਤੈਨੂੰ ਇੱਥੇ ਲੈ ਕੇ ਆਏ ਹਾਂ ਤੇ ਸਾਡਾ ਪਲਾਨ ਨੂੰ ਨਾ ਤੂੰ ਖਰਾਬ ਕਰ।
ਤੇ ਕਿੰਨਾ ਅਸੀਂ ਝੂਠ ਬੋਲ ਕੇ ਤੈਨੂੰ ਇੱਥੋਂ ਤੱਕ ਲਿਆਂਦਾ, ਕਿਉਂਕਿ ਜੇ ਅਸੀਂ ਤੈਨੂੰ ਸਿੱਧਾ ਕਹਿ ਦਿੰਦੀਆਂ ਕਿ ਤੂੰ ਕਦੀ ਵੀ ਨਾ ਮੰਨਦਾ। ਮੈਂ ਤਾਂ ਹੈਰਾਨ ਹੋਈ ਜਾਂਦਾ ਸੀ ਕਿ ਮੇਰੇ ਨਾਲ ਇਹ ਕੀ ਹੋਣ ਲੱਗ ਪਿਆ। ਮੈਂ ਬਿਲਕੁਲ ਚੁੱਪ ਸੀ, ਮੈਨੂੰ ਸਮਝ ਨਹੀਂ ਆਉਂਦੀ ਸੀ। ਉਹ ਦੋਵੇਂ ਕੁੜੀਆਂ ਮੇਰੀ ਕਮੀਜ਼ ਉਤਾਰ ਕੇ ਮੇਰੇ ਨਾਲ ਰੋਮਾਂਸ ਕਰਦੀਆਂ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਮੈਂ ਇਹਨਾਂ ਦੋਵਾਂ ਨਾਲ ਕੀ ਕਰਾਂ। ਆਪਣੇ ਆਪ ਹੀ ਮੇਰੇ ਨਾਲ ਸਭ ਕੁਝ ਉਹ ਕਰਨ ਲੱਗ ਪਈਆਂ ਸੀ, ਪਰ ਉਹ ਦੋ ਜਾਣੀਆਂ ਸੀ, ਮੈਨੂੰ ਸਮਝ ਨਹੀਂ ਆਉਂਦੀ ਸੀ। ਮੈਂ ਫਿਰ ਵੀ ਹੌਸਲਾ ਜਿਹਾ ਕਰਕੇ ਉਹਨਾਂ ਦੇ ਨਾਲ ਆਪਣਾ ਜਿਸਮ ਸਾਂਝਾ ਕਰਨ ਲੱਗ ਪਿਆ ਸੀ। ਮੈਂ ਵੀ ਆਪਣੀ ਜ਼ਿੰਦਗੀ ਵਿੱਚ ਇਹ ਸਭ ਕੁਝ ਪਹਿਲੀ ਵਾਰ ਕੀਤਾ ਸੀ ਤੇ ਮੈਨੂੰ ਇੱਦਾਂ ਲੱਗਦਾ ਸੀ ਕਿ ਜਿੱਦਾਂ ਮੈਂ ਕਿਸੇ ਜੰਨਤ ਦੀ ਸੈਰ ਕਰਦਾ ਹੋਵਾਂ। ਉਹ ਵੀ ਮੇਰੇ ਤੋਂ ਬਹੁਤ ਖੁਸ਼ ਸੀ ਤੇ ਮੈਂ ਵੀ ਉਹਨਾਂ ਤੋਂ ਬਹੁਤ ਖੁਸ਼ ਸੀ। ਰਾਤ ਦੇ ਗਿਆਰਾਂ ਵੱਜ ਗਏ ਸੀ, ਪਰ ਹਾਲੇ ਤੱਕ ਅਸੀਂ ਘਰ ਨਹੀਂ ਗਏ ਸੀ। ਅਸੀਂ ਬਿਨਾਂ ਕੱਪੜਿਆਂ ਤੇ ਇੱਕ ਦੂਸਰੇ ਦੇ ਨਾਲ ਰੋਮਾਂਸ ਕਰਦੇ ਸੀ ਤੇ ਵਾਰ-ਵਾਰ ਮੈਨੂੰ ਇਹ ਸਭ ਕੁਝ ਕਰਨ ਲਈ ਉਹ ਕਹਿੰਦੀਆਂ ਸੀ, ਪਰ ਮੈਂ ਆਪ ਹੀ ਉਹਨਾਂ ਤੋਂ ਦੂਰ ਹੋ ਗਿਆ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਇੱਥੇ ਕੋਈ ਹੋਰ ਹੰਗਾਮਾ ਹੋਵੇ। ਇਸ ਲਈ ਮੈਂ ਇੱਥੋਂ ਤੱਕ ਹੀ ਉਹਨਾਂ ਨਾਲ ਸਭ ਕੁਝ ਕੀਤਾ ਤੇ ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਖੁਸ਼ ਵੀ ਕਰ ਦਿੱਤਾ ਸੀ। ਮੇਰੇ ਕੋਲੋਂ ਵੀ ਰਹਿ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਆਪ ਮੈਨੂੰ ਇਸ ਕੰਮ ਲਈ ਮਜਬੂਰ ਕੀਤਾ ਸੀ। ਕਾਫੀ ਦੇਰ ਹੋ ਗਈ ਸੀ, ਇੱਕ ਦੂਸਰੇ ਦੇ ਨਾਲ ਬੈਠੇ ਰਹੇ ਅਸੀਂ ਤੇ ਰਾਤ ਦੇ ਫਿਰ ਬਾਰਾਂ ਵੱਜ ਗਏ ਸੀ। ਮਨੀਸ਼ਾ ਨੇ ਉਸੇ ਹੋਟਲ ਵਿੱਚੋਂ ਇੱਕ ਬੀਅਰ ਦੀ ਬੋਤਲ ਆਰਡਰ ਕੀਤੀ ਤੇ ਅਸੀਂ ਤਿੰਨਾਂ ਨੇ ਇੱਕ ਬੋਤਲ ਵਿੱਚੋਂ ਹੀ ਥੋੜ੍ਹੀ ਥੋੜ੍ਹੀ ਬੀਅਰ ਪੀਤੀ ਤੇ ਮੈਨੂੰ ਇੰਨੀ ਨੀਂਦ ਆ ਰਹੀ ਸੀ ਕਿ ਜਿਵੇਂ ਮੇਰਾ ਸਰੀਰ ਪੂਰੀ ਤਰ੍ਹਾਂ ਥੱਕਿਆ ਮਹਿਸੂਸ ਕਰਦਾ ਸੀ। ਮੈਂ ਹਜੇ ਸੋਚਦਾ ਹੀ ਸੀ ਕਿ ਕੋਮਲ ਨੇ ਪੂਰੇ ਤਰ੍ਹਾਂ ਕੱਪੜੇ ਵੀ ਨਹੀਂ ਪਾਏ ਸੀ ਤੇ ਇੱਦਾਂ ਹੀ ਬੈੱਡ 'ਤੇ ਲੰਮੀ ਪੈ ਗਈ ਸੀ, ਸ਼ਾਇਦ ਉਹ ਜਲਦੀ ਹੀ ਸੌਂ ਗਈ ਸੀ। ਪਰ ਮਨੀਸ਼ਾ ਹਜੇ ਅਜੇ ਵੀ ਜਾਗਦੀ ਸੀ ਤੇ ਮੈਨੂੰ ਵੀ ਬਹੁਤ ਨੀਂਦ ਆ ਗਈ ਸੀ ਤੇ ਦੇਰ ਵਿੱਚ ਹੀ ਮੈਂ ਕੁਝ ਦੇਰ ਵਿੱਚ ਸੌਂ ਗਿਆ ਸੀ। ਜਦੋਂ ਸਵੇਰ ਦੇ ਤਿੰਨ ਵਜੇ ਤਾਂ ਅਚਾਨਕ ਮੈਨੂੰ ਜਾਗ ਆਈ। ਮੇਰੇ ਮਾਲਕ ਨੇ ਰਾਤ ਨੂੰ ਕਾਫੀ ਫੋਨ ਵੀ ਆ ਚੁੱਕੇ ਸੀ, ਪਰ ਮੈਂ ਤਾਂ ਬੇਸੁਰਤ ਸੀ, ਇਸ ਲਈ ਮੇਰੇ ਕੋਲੋਂ ਫੋਨ ਨਹੀਂ ਚੁੱਕ ਹੋਇਆ। ਮੈਂ ਆਪਣੇ ਮਾਲਕ ਨੂੰ ਸਵੇਰੇ ਤਿੰਨ ਵਜੇ ਫੋਨ ਕੀਤਾ ਤਾਂ ਮੈਨੂੰ ਬਹੁਤ ਗੁੱਸੇ ਹੋਇਆ ਕਿ ਤੂੰ ਮੇਰਾ ਫੋਨ ਕਿਉਂ ਨਹੀਂ ਚੁੱਕਿਆ। ਮੈਂ ਉਹਨੂੰ ਦੱਸਿਆ ਕਿ ਮੈਂ ਵੀ ਇਹਨਾਂ ਸਵਾਰੀਆਂ ਦੇ ਨਾਲ ਹੀ ਇੱਕ ਪਾਸੇ ਸੌਂ ਗਿਆ ਸੀ, ਇਹ ਕਿਸੇ ਹੋਟਲ ਵਿੱਚ ਪਾਰਟੀ 'ਤੇ ਆਈਆਂ ਸੀ, ਇਸ ਲਈ ਮੈਂ ਇੱਕ ਬੈਂਚ 'ਤੇ ਲੰਮੇ ਪੈ ਗਿਆ ਸੀ। ਮੈਂ ਤਾਂ ਉਹਨੂੰ ਝੂਠ ਬੋਲ ਦਿੱਤਾ ਸੀ। ਸਵੇਰੇ ਸਵੇਰੇ ਝੂਠ ਬੋਲ ਕੇ ਮੈਂ ਉਹਦੇ ਕੋਲੋਂ ਮਾਫ਼ੀ ਤਾਂ ਮੰਗ ਲਈ ਸੀ, ਪਰ ਫਿਰ ਵੀ ਮੇਰਾ ਦਿਲ ਮੰਨਦਾ ਨਹੀਂ ਸੀ। ਮੈਂ ਫਟਾਫਟ ਮਸ਼ੀ ਮਨੀਸ਼ਾ ਨੂੰ ਉਠਾਇਆ ਕਿ ਚੱਲੋ ਘਰ ਚੱਲੀਏ, ਤਾਂ ਉੱਠਦੇ ਹੀ ਮਨੀਸ਼ਾ ਨੇ ਕੋਮਲ ਨੂੰ ਆਵਾਜ਼ ਮਾਰੀ। ਮੈਂ ਆਪਣੇ ਕੱਪੜੇ ਪਾ ਲਏ ਸੀ ਤੇ ਮਨੀਸ਼ਾ ਆਪਣੇ ਕੱਪੜੇ ਪਹਿਨ ਰਹੀ ਸੀ। ਕੋਮਲ ਹਜੇ ਆਪਣੀ ਸੁਰਤ ਨੂੰ ਸੰਭਾਲਦੀ ਸੀ ਤੇ ਉਹਨੇ ਆਪਣੀ ਸੁਰਤ ਸੰਭਾਲਦੇ ਹੀ ਮੈਨੂੰ ਫਿਰ ਆਪਣੀਆਂ ਬਾਹਾਂ ਲੈ ਲਿਆ ਤੇ ਮੇਰੇ ਨਾਲ ਰੋਮਾਂਸ ਕਰਨ ਲੱਗ ਪਈ। ਮੈਂ ਉਹਨੂੰ ਧੱਕਾ ਮਾਰਿਆ ਤੇ ਕਿਹਾ, ਇਹ ਕੰਮ ਹਰ ਵੇਲੇ ਨਹੀਂ ਹੁੰਦਾ, ਤੂੰ ਤਾਂ ਸ਼ਾਇਦ ਇੰਨੀ ਹਵਸ ਦੀ ਭਰੀ ਹੋਈ ਐ। ਮੈਂ ਤਾਂ ਹੈਰਾਨ ਆ ਕਿ ਕੁੜੀਆਂ ਵਿੱਚ ਵੀ ਇੰਨੀ ਹਵਸ ਹੁੰਦੀ ਆ। ਮੈਂ ਮੁੰਡਾ ਹੋ ਕੇ ਵੀ ਇਹ ਸਭ ਕੁਝ ਨਹੀਂ ਕਰਦਾ ਤੇ ਤੂੰ ਕੁੜੀ ਹੋ ਕੇ ਮੈਨੂੰ ਫਿਰ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦੀ ਐ। ਤਾਂ ਉਹ ਕਹਿਣ ਲੱਗੀ ਕਿ ਤੈਨੂੰ ਇਸ ਲਈ ਫੀਲਿੰਗ ਨਹੀਂ ਆਉਂਦੀ ਕਿਉਂਕਿ ਉਮਰ ਤੋਂ ਜ਼ਿਆਦਾ ਤੂੰ ਹੋ ਗਿਆ, ਤੇ ਜੇ ਤੇਰੀ ਉਮਰ ਥੋੜ੍ਹੀ ਹੁੰਦੀ ਤਾਂ ਤੂੰ ਆਪਣੇ ਆਪ ਹੀ ਫੀਲਿੰਗ ਲੈ ਲੈਣੀ ਸੀ। ਮੈਂ ਚੁੱਪ ਕਰ ਗਿਆ ਸੀ। ਉਹ ਕੁਝ ਗੱਲਾਂ ਕਹਿ ਕੇ ਮੇਰੀ ਬੇਇੱਜ਼ਤੀ ਕਰਦੀ ਸੀ। ਮੈਂ ਕਿਸੇ ਕੋਲੋਂ ਆਪਣੀ ਬੇਇੱਜ਼ਤੀ ਨਹੀਂ ਕਰਵਾਉਣਾ ਚਾਹੁੰਦਾ ਸੀ, ਇਸ ਲਈ ਮੈਂ ਉਹਨੂੰ ਮਨ੍ਹਾ ਕਰ ਦਿੱਤਾ। ਮੈਂ ਕਿਹਾ ਕਿ ਤੂੰ ਹੁਣ ਆਪਣੀ ਹਵਸ ਕਿਸੇ ਹੋਰ ਤੇ ਮਿਟਾ ਲਈ। ਮੈਂ ਤਾਂ ਕਾਫੀ ਥੱਕਿਆ ਹੋਇਆ ਫੀਲ ਕਰਦਾ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਥਕਾਵਟ ਮੇਰੇ ਸਰੀਰ ਵਿੱਚ ਹੀ ਰਚ ਗਈ ਹੋਵੇ। ਮੈਂ ਉਹਨਾਂ ਨੂੰ ਫਟਾਫਟ ਉੱਥੋਂ ਜਾਣ ਲਈ ਕਿਹਾ ਤੇ ਤੁਰਨ ਵੇਲੇ ਪੂਰੇ ਸਾਨੂੰ ਚਾਰ ਵੱਜ ਗਏ ਸੀ। ਮੈਂ ਮਨੀਸ਼ਾ ਨੂੰ ਕਿਹਾ ਕਿ ਤੈਨੂੰ ਤੇਰੇ ਘਰ ਉਤਾਰ ਕੇ ਮੈਂ ਜਲਦੀ ਘਰ ਜਾਣਾ, ਤਾਂ ਉਹ ਕਹਿਣ ਲੱਗੀ, ਨਹੀਂ, ਮੈਂ ਕੋਮਲ ਦੇ ਨਾਲ ਹੀ ਜਾਊਂਗੀ, ਮੈਂ ਇਸ ਵੇਲੇ ਮੈਂ ਆਪਣੇ ਘਰ ਨਹੀਂ ਜਾ ਸਕਦੀ। ਮੈਂ ਉਹਨੂੰ ਕਿਹਾ ਕਿ ਜੇ ਤੁਹਾਨੂੰ ਇੰਨਾ ਡਰ ਹੁੰਦਾ ਤਾਂ ਤੁਸੀਂ ਇਸ ਤਰ੍ਹਾਂ ਦੇ ਕੰਮ ਕਿਉਂ ਕਰਦੇ ਆ? ਤਾਂ ਮਨੀਸ਼ਾ ਕਹਿਣ ਲੱਗੀ ਕਿ ਸਾਨੂੰ ਵੀ ਇਸ ਕੰਮ ਦਾ ਹੁਣ ਚਸਕਾ ਪਿਆ ਹੋਇਆ ਕਿ ਤੇਰੇ ਵਰਗੇ ਸੋਹਣੇ ਤੇ ਜਵਾਨ ਮੁੰਡੇ ਦੇਖ ਕੇ ਸਾਡਾ ਦਿਲ ਬੇਈਮਾਨ ਹੋ ਜਾਂਦਾ, ਇਸ ਲਈ ਸਾਨੂੰ ਇਹ ਸਭ ਕੁਝ ਕਰਨਾ ਹੀ ਪੈਂਦਾ ਤੇ ਅਸੀਂ ਜਦੋਂ ਵੀ ਤੈਨੂੰ ਫੋਨ ਕਰੀਏ ਤੂੰ ਉਦੋਂ ਹੀ ਆ ਜਾਇਆ ਕਰੀਂ। ਮੈਂ ਉਹਨੂੰ ਕਿਹਾ ਕਿ ਮੈਂ ਹਰ ਵਾਰੀ ਸਭ ਕੁਝ ਨਹੀਂ ਇਹ ਕਰ ਸਕਦਾ, ਮੇਰੇ ਵੱਲੋਂ ਤਾਂ ਹੁਣ ਜਵਾਬ ਹੀ ਸਮਝੋ, ਮੈਂ ਤੁਹਾਡੇ ਕਹਿਣ ਤੇ ਗੱਡੀ ਲੈ ਕੇ ਵੀ ਨਹੀਂ ਆਊਂਗਾ। ਤਾਂ ਉਹ ਕਹਿਣ ਲੱਗੀਆਂ ਕਿ ਜੇ ਤੂੰ ਆਪ ਕੁਝ ਨਹੀਂ ਕਰਨਾ ਤਾਂ ਤੂੰ ਸਾਨੂੰ ਸਾਡੇ ਦੱਸੇ ਹੋਏ ਟਿਕਾਣੇ ਤੇ ਪਹੁੰਚਾ ਦਿਆ ਕਰ, ਬਸ ਇੰਨਾ ਹੀ ਬਹੁਤ ਆ। ਮੈਂ ਉਹਨਾਂ ਦੀਆਂ ਇਹ ਗੱਲਾਂ ਸੁਣੀਆਂ ਤੇ ਫਟਾਫਟ ਉਹਨਾਂ ਨੂੰ ਗੱਡੀ ਵਿੱਚ ਬਿਠਾਇਆ ਤੇ ਉੱਥੋਂ ਤੁਰ ਪਿਆ ਸੀ। ਮਨੀਸ਼ਾ ਦੇ ਘਰ ਜਾਣ ਨੂੰ ਵੀ ਪੂਰਾ ਪੂਰੇ ਡੇਢ ਘੰਟੇ ਦੀ ਵਾਟ ਸੀ। ਮੈਂ ਤਾਂ ਹੈਰਾਨ ਸੀ ਕਿ ਉਹ ਇੰਨੀ ਦੂਰੋਂ ਆ ਕੇ ਵੀ ਇਸ ਤਰ੍ਹਾਂ ਕੰਮ ਕਰਨ ਲੱਗਿਆਂ ਵਿੱਚ ਉਹਨੂੰ ਕੋਈ ਸ਼ਰਮ ਨਹੀਂ ਆਉਂਦੀ ਸੀ। ਕੋਮਲ ਅੱਗੇ ਬੈਠੀ ਸੀ ਤੇ ਮੇਰੇ ਵਾਰ-ਵਾਰ ਪੱਟਾਂ ਤੇ ਹੱਥ ਫੇਰੀ ਜਾਂਦੀ ਸੀ। ਮੈਂ ਉਹਨੂੰ ਮਨ੍ਹਾ ਕਰਦਾ ਸੀ ਕਿ ਮੈਂ ਗੱਡੀ ਚਲਾ ਰਿਹਾ, ਇਸ ਲਈ ਮੈਨੂੰ ਡਿਸਟਰਬ ਨਾ ਕਰ। ਉਹ ਕਹਿਣ ਲੱਗੀ ਕਿ ਮੇਰਾ ਮਨ ਬਹੁਤ ਕਰ ਰਿਹਾ, ਇਸ ਲਈ ਇੱਥੇ ਹੀ ਗੱਡੀ ਰੋਕ ਤੇ ਤੂੰ ਮੇਰੇ ਨਾਲ ਉਹ ਸਭ ਕੁਝ ਦੁਬਾਰਾ ਫਿਰ ਕਰ ਲੈ। ਮੈਂ ਗੱਡੀ ਰੋਕੀ ਤਾਂ ਮਨੀਸ਼ਾ ਮੈਨੂੰ ਕਹਿਣ ਲੱਗੀ ਕਿ ਪਿੱਛੇ ਵਾਲੀ ਸੀਟ ਤੇ ਆ ਕੇ ਹੀ ਤੂੰ ਮੇਰੀ ਸਾਰੀ ਗਰਮੀ ਨੂੰ ਕੱਢ ਦੇ। ਮੈਂ ਗੱਡੀ ਵਿੱਚੋਂ ਬਾਹਰ ਨਿਕਲਿਆ ਤਾਂ ਕੋਮਲ ਵੀ ਮੇਰੇ ਨਾਲ ਹੀ ਨਿਕਲ ਆਈ। ਮੈਂ ਉਹਦੇ ਮੂੰਹ ਤੇ ਵੱਟ ਕੇ ਥੱਪੜ ਮਾਰਿਆ ਤੇ ਕਿਹਾ ਕਿ ਤੁਹਾਡੇ ਮਾਂ-ਪਿਓ ਤੁਹਾਨੂੰ ਇਸ ਕੰਮ ਲਈ ਜੰਮਦੇ ਆ ਕਿ ਤੁਸੀਂ ਲੱਛਣ ਮਾੜੇ ਕਰੋ ਤੇ ਇਹ ਲੱਛਣ ਕਰੋ। ਮੇਰੇ ਥੱਪੜ ਮਾਰਨ ਤੇ ਮਨੀਸ਼ਾ ਚੁੱਪ ਹੋ ਗਈ ਸੀ। ਮੈਂ ਉਹਨੂੰ ਕਿਹਾ ਕਿ ਮੈਂ ਇੱਕ ਵਾਰ ਕਿਹਾ ਨਾ ਕਿ ਮੈਂ ਦੁਬਾਰਾ ਇਹ ਸਭ ਕੁਝ ਨਹੀਂ ਕਰ ਸਕਦਾ। ਮੈਂ ਰਾਤ ਹੀ ਤੁਹਾਡੇ ਜਾਲ ਵਿੱਚ ਫਸ ਗਿਆ ਸੀ, ਪਰ ਮੈਂ ਇਹੋ ਜਿਹਾ ਬਿਲਕੁਲ ਵੀ ਨਹੀਂ ਆ। ਮੈਂ ਇੱਕ ਸ਼ਰੀਫ ਘਰ ਦਾ ਚੰਗਾ ਭਲਾ ਮੁੰਡਾ, ਮੈਂ ਇੱਦਾਂ ਦੇ ਕੰਮ ਬਿਲਕੁਲ ਵੀ ਨਹੀਂ ਕਰਦਾ। ਮੇਰਾ ਸਿਰਫ ਕੰਮ ਗੱਡੀ ਚਲਾਉਣਾ ਤੇ ਇਹੀ ਮੇਰੀ ਰੋਜ਼ੀ ਰੋਟੀ ਆ ਤੇ ਮੈਂ ਗੱਡੀ ਵਿੱਚ ਇੱਦਾਂ ਦੇ ਕੰਮ ਨਹੀਂ ਕਰ ਸਕਦਾ। ਮੈਂ ਤਾਂ ਗੱਡੀ ਵਿੱਚ ਬਿਨਾਂ ਨਹਾਤੇ ਕਦੇ ਬੈਠਾ ਵੀ ਨਹੀਂ ਤੇ ਅੱਜ ਪਹਿਲੀ ਵਾਰ ਤੁਹਾਡੇ ਕਰਕੇ ਮੈਨੂੰ ਗੱਡੀ ਵਿੱਚ ਇਸ ਤਰ੍ਹਾਂ ਬਹਿਣਾ ਪੈ ਗਿਆ ਤੇ ਤੁਹਾਡੇ ਵਰਗਿਆਂ ਨੂੰ ਕੀ ਪਤਾ ਕਿ ਇੱਕ ਰੋਜੀ ਰੋਟੀ ਚਲਾਉਣ ਦੇ ਲਈ ਮੈਨੂੰ ਕਿੰਨਾ ਕੁਝ ਕਰਨਾ ਪਿਆ ਤੇ ਤੁਸੀਂ ਤਾਂ ਆਪਣੀ ਇੱਜ਼ਤ ਜਿੱਥੇ ਮਰਜ਼ੀ ਦਿਖਾ ਕੇ ਕੁਝ ਵੀ ਕਰ ਸਕਦੇ ਆ ਤੇ ਆਪਣੇ ਜਿਸਮ ਨੂੰ ਸਾਂਝਾ ਕਰਕੇ ਪੈਸੇ ਲੁੱਟ ਸਕਦੇ ਹੋ। ਮੈਂ ਉਹਨਾਂ ਵਿੱਚੋਂ ਨਹੀਂ ਜੋ ਕੁੜੀਆਂ ਵੇਖ ਕੇ ਆਪਣਾ ਮਨ ਬੇਈਮਾਨ ਕਰ ਲਵਾਂ। ਮੈਂ ਮਨੀਸ਼ਾ ਨੂੰ ਪਿਛਲੀ ਸੀਟ ਤੇ ਬਿਠਾ ਕੇ ਫਟਾਫਟ ਡਰਾਈਵਿੰਗ ਕਰਨ ਲੱਗ ਪਿਆ। ਮੈਨੂੰ ਇਸ ਗੱਲ ਦਾ ਬਹੁਤ ਗੁੱਸਾ ਸੀ ਕਿ ਉਹ ਮੈਨੂੰ ਗੱਡੀ ਦੇ ਵਿੱਚ ਇਹ ਸਭ ਕੁਝ ਕਰਨ ਲਈ ਕਹਿੰਦੀ ਸੀ। ਮੈਂ ਕੋਮਲ ਨੂੰ ਕਿਹਾ ਕਿ ਅੱਜ ਤੋਂ ਬਾਅਦ ਮੇਰੀ ਗੱਡੀ ਵਿੱਚ ਬਹਿਣਾ ਤਾਂ ਕਦੇ ਵੀ ਮੇਰੇ ਤੇ ਮਾੜੀ ਨਜ਼ਰ ਨਹੀਂ ਰੱਖਣੀ। ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਆ ਜੋ ਮੈਂ ਤੁਹਾਡੇ ਨਾਲ ਉਹ ਸਭ ਕੁਝ ਵੀ ਕਰ ਲਿਆ, ਪਰ ਉਸ ਵੇਲੇ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ, ਮੈਂ ਆਪ ਹੈਰਾਨ ਹੋਇਆ ਸੀ। ਪੂਰੇ ਸੱਤ ਵਜੇ ਮੈਂ ਉਹਨਾਂ ਨੂੰ ਕੋਮਲ ਦੇ ਘਰ ਮੂਹਰੇ ਉਤਾਰਿਆ ਤੇ ਗੱਡੀ ਲੈ ਕੇ ਵਾਪਸ ਚਲਾ ਗਿਆ ਸੀ। ਮੈਂ ਉਹਨਾਂ ਕੋਲੋਂ ਪੂਰਾ ਕਿਰਾਇਆ ਵੀ ਲੈ ਲਿਆ ਸੀ। ਮਨੀਸ਼ਾ ਮੈਨੂੰ ਕਹਿੰਦੀ ਕਿ ਥੋੜ੍ਹੇ ਪੈਸੇ ਘੱਟ ਕਰੋ, ਪਰ ਮੈਂ ਉਹਨੂੰ ਕਿਹਾ ਕਿ ਨਹੀਂ, ਇਹ ਗੱਡੀ ਮੇਰੀ ਆਪਣੀ ਨਹੀਂ, ਮੇਰੇ ਮਾਲਕ ਦੀ ਆ, ਇਸ ਲਈ ਉਹਨੂੰ ਪੂਰਾ ਹਿਸਾਬ ਦੇਣਾ ਹੀ ਪੈਂਦਾ। ਮੈਂ ਮਾਲਕ ਕੋਲ ਆਇਆ ਤਾਂ ਉਹ ਬੜਾ ਪਰੇਸ਼ਾਨ ਸੀ। ਮੈਂ ਕਿਹਾ ਕਿ ਮੇਰੀ ਗੱਡੀ ਵਿੱਚ ਕੁਝ ਘੁੰਮਣ ਫਿਰਨ ਵਾਲੀਆਂ ਔਰਤਾਂ ਬੈਠ ਗਈਆਂ ਸੀ, ਇਸ ਲਈ ਮੈਂ ਰਾਤ ਨਹੀਂ ਆ ਸਕਿਆ। ਮੈਂ ਮਾਲਕ ਨੂੰ ਜਿੰਨੇ ਵੀ ਪੈਸੇ ਮੇਰੇ ਕੋਲ ਸੀ ਮੈਂ ਉਹਨੂੰ ਫੜਾਏ ਤਾਂ ਮਾਲਕ ਖੁਸ਼ ਹੋ ਗਿਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤਾਂ ਤੈਨੂੰ ਇੱਕ ਖੁਸ਼ਖਬਰੀ ਸੁਣਾਉਣੀ ਸੀ ਕਿ ਮੇਰੀ ਕੁੜੀ ਨੇ ਤੇਰੇ ਲਈ ਇੱਕ ਵਧੀਆ ਕੁੜੀ ਲੱਭੀ ਆ, ਜਿਹੜੀ ਤੇਰੇ ਨਾਲ ਆਪਣਾ ਘਰ ਵਸਾਉਣ ਲਈ ਤਿਆਰ ਆ ਤੇ ਉਹ ਵੀ ਤੇਰੀ ਹੀ ਉਮਰ ਦੀ ਆ। ਮੈਂ ਖੁਸ਼ ਹੋ ਗਿਆ ਸੀ। ਮੈਂ ਮਾਲਕ ਨੂੰ ਕਿਹਾ ਕਿ ਮੈਂ ਬਸ ਦਸ ਮਿੰਟਾਂ ਵਿੱਚ ਨਹਾ ਕੇ ਆਇਆ, ਕਿਉਂਕਿ ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਇਹ ਖੁਸ਼ਖਬਰੀ ਨਹਾਤੇ ਬਿਨਾਂ ਨਹੀਂ ਸੁਣ ਸਕਦਾ। ਮੇਰੀ ਤਾਂ ਕਿਸਮਤ ਖੁੱਲ੍ਹ ਗਈ ਸੀ। ਮੈਂ ਫਟਾਫਟ ਬਾਥਰੂਮ ਵਿੱਚ ਗਿਆ ਤੇ ਆਪਣੇ ਮੈਲੇ ਕੱਪੜੇ ਉਤਾਰੇ ਤੇ ਸਾਫ਼ ਕੱਪੜੇ ਪਾ ਕੇ ਮਾਲਕ ਦੇ ਕੋਲ ਬੈਠ ਗਿਆ ਸੀ ਤੇ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ ਸੀ ਤੇ ਕੁਝ ਦੇਰ ਵਿੱਚ ਮੈਂ ਉਹਦੇ ਲਈ ਚਾਹ ਵੀ ਬਣਾ ਕੇ ਲਿਆਇਆ ਤੇ ਸਵੇਰ ਦੇ ਗਿਆਰਾਂ ਵੱਜ ਗਏ ਸੀ ਤੇ ਮਾਲਕ ਦੀ ਕੁੜੀ ਉਸ ਕੁੜੀ ਤੇ ਉਹਦੇ ਮਾਂ ਪਿਓ ਨੂੰ ਲੈ ਕੇ ਮਾਲਕ ਦੇ ਘਰ ਪਹੁੰਚ ਗਈ ਸੀ। ਮੈਂ ਵੀ ਆਪਣੇ ਮਾਂ ਪਿਓ ਨੂੰ ਫੋਨ ਕੀਤਾ ਤੇ ਉਹ ਵੀ ਆ ਗਏ ਸੀ ਤੇ ਉੱਥੇ ਹੀ ਮੇਰਾ ਰਿਸ਼ਤਾ ਪੱਕਾ ਹੋ ਗਿਆ ਸੀ। ਮੈਂ ਹੈਰਾਨ ਹੁੰਦਾ ਸੀ ਕਿ ਮੈਂ ਸਿਰਫ ਇੱਕ ਰਾਤ ਹੀ ਉਹਨਾਂ ਕੁੜੀਆਂ ਨੂੰ ਮਿਲਿਆ ਸੀ ਤੇ ਮੇਰੇ ਲਈ ਕਿਸੇ ਕੁੜੀ ਦਾ ਰਿਸ਼ਤਾ ਵੀ ਆ ਗਿਆ ਸੀ। ਸ਼ਾਇਦ ਸ਼ਾਇਦ ਉਹ ਕੁੜੀਆਂ ਕਿਸਮਤ ਵਾਲੀਆਂ ਸੀ, ਮੇਰੇ ਲਈ ਬਹੁਤ ਹੀ ਲੱਕੀ ਸੀ, ਨਹੀਂ ਤਾਂ ਮੇਰੀ ਤੇਤੀ ਸਾਲ ਦੀ ਉਮਰ ਹੋ ਗਈ ਸੀ, ਅੱਜ ਤੱਕ ਕੋਈ ਕੁੜੀ ਮੇਰੇ ਲਈ ਮੰਨੀ ਹੀ ਨਹੀਂ ਸੀ।
ਫਿਰ ਮੈਂ ਆਪਣੇ ਦਿਮਾਗ ਵਿੱਚ ਵਹਿਮ ਵਿਚਾਰ ਕੱਢ ਦਿੱਤੇ ਸੀ ਤੇ ਮੈਂ ਉਸ ਕੁੜੀ ਨੂੰ ਪਸੰਦ ਕਰ ਲਿਆ ਸੀ। ਕੁੜੀ ਵੀ ਮੇਰੇ ਵਰਗੀ ਹੀ ਸੀ ਤੇ ਮੈਂ ਆਪਣੇ ਮਾਂ-ਪਿਓ ਦੇ ਨਾਲ ਆਪਣੀ ਖੁਸ਼ੀ ਸਾਂਝੀ ਕਰਦਾ ਸੀ ਤੇ ਇੱਕ ਮਹੀਨੇ ਬਾਅਦ ਮੇਰਾ ਵਿਆਹ ਰੱਖ ਦਿੱਤਾ ਗਿਆ ਸੀ ਤੇ ਮੇਰੇ ਵਿਆਹ ਵਿੱਚ ਮਾਲਕ ਤੇ ਮਾਲਕ ਦੀ ਕੁੜੀ ਨੇ ਬਹੁਤ ਖਰਚਾ ਕੀਤਾ ਸੀ। ਮੈਂ ਆਪਣੇ ਵਿਆਹ ਤੇ ਆਪਣੀ ਘਰਵਾਲੀ ਲਈ ਬਹੁਤ ਵਧੀਆ ਵਧੀਆ ਚੀਜ਼ਾਂ ਖਰੀਦੀਆਂ ਸੀ ਤੇ ਫਿਰ ਹੌਲੀ ਹੌਲੀ ਦਿਨ ਲੰਘਦੇ ਗਏ। ਮੈਂ ਵੀ ਆਪਣੀ ਵਹੁਟੀ ਵਾਲਾ ਹੋ ਗਿਆ ਸੀ, ਮੇਰਾ ਹੁਣ ਘਰ ਵਸ ਗਿਆ ਸੀ। ਮੇਰੀ ਘਰਵਾਲੀ ਨੇਹਾ ਬਹੁਤ ਚੰਗੀ ਸੀ ਤੇ ਉਹ ਮੇਰੇ ਮਾਂ-ਪਿਓ ਦੇ ਕੋਲ ਹੀ ਰਹਿੰਦੀ ਸੀ। ਮੈਂ ਦੋ ਤਿੰਨ ਦਿਨਾਂ ਬਾਅਦ ਆਪਣੀ ਘਰਵਾਲੀ ਦੇ ਕੋਲ ਚਲਾ ਜਾਂਦਾ ਸੀ ਤੇ ਜ਼ਿਆਦਾਤਰ ਮਾਲਕ ਦੇ ਕੋਲ ਹੀ ਰਹਿੰਦਾ ਹੁੰਦਾ ਸੀ। ਫਿਰ ਇੱਦਾਂ ਹੀ ਮੇਰੇ ਦਿਨ ਵੀ ਵਧੀਆ ਹੋਣ ਲੰਘਣ ਲੱਗ ਗਏ ਸੀ। ਮੈਂ ਵਿਹਲਾ ਹੋ ਕੇ ਆਪਣੀ ਘਰਵਾਲੀ ਨਾਲ ਫੋਨ 'ਤੇ ਗੱਲਾਂ ਕਰਦਾ ਤੇ ਗੱਡੀ ਦੀ ਡਰਾਈਵਿੰਗ ਵੀ ਕਰਦਾ ਸੀ ਤੇ ਮੈਂ ਆਪਣੇ ਪਰਿਵਾਰ ਦੀ ਵੀ ਡਰਾਈਵਰਿੰਗ ਕਰਦਾ ਸੀ ਤੇ ਮੈਂ ਆਪਣੇ ਪਰਿਵਾਰ ਨਾਲ ਸਾਰੀਆਂ ਖੁਸ਼ੀਆਂ ਸਾਂਝੀਆਂ ਕਰਦਾ ਹੁੰਦਾ ਸੀ। ਮੇਰਾ ਮਾਲਕ ਵੀ ਮੇਰੇ ਨਾਲ ਬਹੁਤ ਖੁਸ਼ ਸੀ ਤੇ ਮੈਂ ਆਪਣੇ ਮਾਲਕ ਦੀ ਕੁੜੀ ਦਾ ਬਹੁਤ ਮਾਣ ਕਰਦਾ ਸੀ ਤੇ ਉਹਦਾ ਵੀ ਧੰਨਵਾਦ ਕਰਦਾ ਸੀ ਕਿ ਉਹਨੇ ਮੇਰੀ ਜ਼ਿੰਦਗੀ ਵਿੱਚ ਇੱਕ ਸੋਹਣੀ ਕੁੜੀ ਲਿਆ ਦਿੱਤੀ ਸੀ, ਜਿਹੜੀ ਮੇਰੀ ਤੇ ਮੇਰੇ ਪਰਿਵਾਰ ਦੀ ਬਹੁਤ ਇੱਜ਼ਤ ਕਰਦੀ ਸੀ। ਪਰ ਮੈਂ ਕੋਮਲ ਤੇ ਮਨੀਸ਼ਾ ਵਰਗੀਆਂ ਕੁੜੀਆਂ ਤੋਂ ਹੈਰਾਨ ਹੁੰਦਾ ਸੀ ਕਿ ਇਹਨਾਂ ਨੇ ਕਿਸੇ ਪਰਿਵਾਰ ਵਿੱਚ ਕੀ ਵਾਧਾ ਕਰਨਾ, ਕਿਸੇ ਦੀ ਕੀ ਇੱਜ਼ਤ ਕਰਨੀ ਹੈ, ਜੋ ਕੁੜੀਆਂ ਆਪਣੀ ਇੱਜ਼ਤ ਨੂੰ ਬੜਾ ਚਿਰ ਪਹਿਲਾਂ ਹੀ ਬਰਬਾਦ ਕਰ ਚੁੱਕੀਆਂ ਹੋਣ। ਉਹਨਾਂ ਨੂੰ ਆਪਣੇ ਸਹੁਰੇ ਪਰਿਵਾਰ ਜਾਂ ਆਪਣੇ ਘਰ ਵਾਲੇ ਦੀ ਇੱਜ਼ਤ ਦੀ ਕੋਈ ਪਰਵਾਹ ਨਹੀਂ ਹੁੰਦੀ। ਉਹ ਅੱਗੇ ਜਾ ਕੇ ਵੀ ਇਹੀ ਕੰਮ ਕਰਦੀਆਂ ਤੇ ਇਹ ਜਿਸਮ ਸਾਂਝੇ ਦਾ ਪੁੱਸ ਇੰਨਾ ਗੰਦਾ ਕਿ ਦਿਮਾਗ ਵਿੱਚੋਂ ਕੱਢਣਾ ਬਹੁਤ ਔਖਾ ਹੋ ਜਾਂਦਾ। ਇਸ ਲਈ ਮੈਂ ਹਰ ਕਿਸੇ ਔਰਤ ਦੀ ਵੀ ਰਿਸਪੈਕਟ ਕਰਦਾ ਤੇ ਇਹੀ ਕਹਿੰਦਾ ਕਿ ਹਮੇਸ਼ਾ ਆਪਣੇ ਘਰ ਦੀਆਂ ਔਰਤਾਂ ਨੂੰ ਸਹੀ ਗੱਲਾਂ ਸਮਝਾਉਣੀਆਂ ਚਾਹੀਦੀਆਂ ਤੇ ਇਕੱਲਿਆਂ ਕਿਤੇ ਵੀ ਨਹੀਂ ਭੇਜਣਾ ਚਾਹੀਦਾ। ਉਹਨਾਂ ਦੇ ਹਰ ਦੁੱਖ ਸੁੱਖ, ਹਰ ਇੱਕ ਕੰਮ ਵਿੱਚ ਉਹਨਾਂ ਦਾ ਆਪ ਸਾਥ ਦਿਆ ਕਰੋ ਤਾਂ ਕਿ ਉਹਨਾਂ ਨੂੰ ਕੋਈ ਇਹੋ ਜਿਹਾ ਕੰਮ ਨਾ ਕਰਨਾ ਪਵੇ ਜਿੰਨਾ ਜਿਹਦੇ ਤੋਂ ਉਹਨਾਂ ਨੂੰ ਆਪਣੀ ਇੱਜ਼ਤ ਤੇ ਮਾਂ ਪਿਓ ਦੀ ਇੱਜ਼ਤ ਦੀ ਕੋਈ ਪਰਵਾਹ ਹੀ ਨਾ ਰਵੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।